ਸਤਿ ਸ਼੍ਰੀ ਅਕਾਲ ਜੀ, ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ ਨੂੰ। ਲੈ ਕੇ ਹਾਜ਼ਰ ਅੱਜ ਦੀ ਵੱਡੀ ਖਬਰ। ਜੀਓ ਦੇ ਗਾਹਕਾਂ ਨੂੰ ਦਿੱਤਾ ਝਟਕਾ, ਕੰਪਨੀ ਨੇ ਬੰਦ ਕੀਤੇ ਤਿੰਨ ਸਭ ਤੋਂ ਸਸਤੇ ਰੀਚਾਰਜ ਪਲਾਨ। ਇਸ ਦੇ ਨਾਲ ਹੀ ਆ ਰਹੀ ਹੈ ਵੱਡੀ ਖਬਰ। ਇਸ ਦੇ ਨਾਲ ਏਅਰਟੈਲ ਤੋਂ ਬਾਅਦ ਹੁਣ ਜੀਓ ਨੇ ਵੀ ਆਪਣੇ ਰੀਚਾਰਜ ਪਲਾਨਾਂ ਵਿੱਚ ਵੱਡਾ ਬਦਲਾਅ ਕੀਤਾ ਗਿਆ ਹੈ ਅਤੇ ਆਪਣੇ ਪੋਰਟਫੋਲੀਓ ਵਿੱਚ ਤਿੰਨ ਸਭ ਤੋਂ ਸਸਤੇ ਰੀਚਾਰਜ ਪਲਾਨ ਹਟਾ ਦਿੱਤੇ ਗਏ ਹਨ। ਦੱਸ ਦਈਏ ਕਿ ਇਹ ਪਲਾਨ ਵੈਲਿਊ ਸ਼੍ਰੇਣੀ ਵਿੱਚ ਸੂਚੀ ਸੂਚੀਬੱਧ ਵਿੱਚ ਸਨ। ਇਸ ਦੇ ਨਾਲ ਲੱਖਾਂ ਨੂੰ ਸਭ ਤੋਂ ਸਸਤਾ ਸਸਤੀਆਂ ਕੀਮਤਾਂ ਵਾਲੇ ਡਾਟਾ, ਕਾਲਿੰਗ ਅਤੇ ਐਸਓਐਸ ਸਹੂਲਤਾਂ ਪ੍ਰਦਾਨ ਕਰ ਰਹੇ ਹਨ। ਪਰ ਹੁਣ ਕੰਪਨੀਆਂ ਨੇ ਇਹਨਾਂ ਪਲਾਨਾਂ ਨੂੰ ਬੰਦ ਕਰ ਦਿੱਤਾ ਗਿਆ ਹੈ, ਇਸ ਜਿਸ ਕਾਰਨ ਬਹੁਤ ਸਾਰੇ ਉਪਭੋਗਤਾਵਾਂ ਨਾਖੁਸ਼ ਹਨ। ਹਾਲਾਂਕਿ ਇਸ ਦੇ ਨਾਲ ਹੀ ਕੰਪਨੀਆਂ ਦੇ ਦੋ ਨਵੇਂ ਪਲਾਨ ਵੀ ਪੇਸ਼ ਕੀਤੇ ਗਏ ਹਨ, ਜਿਨ੍ਹਾਂ ਵਿੱਚ ਤੁਹਾਨੂੰ ਵਿਸ਼ੇਸ਼ ਲਾਭ ਮਿਲਦੇ ਹਨ, ਪਰ ਉਹਨਾਂ ਵਿੱਚ ਇੰਟਰਨੈਟ ਡਾਟਾ ਉਪਲਬਧ ਨਹੀਂ ਹੈ। ਆਓ ਜਾਣਦੇ ਹਾਂ ਇਸ ਦੇ ਬਾਰੇ। ਜੀਓ ਨੇ ਬੰਦ ਕੀਤੇ ਤਿੰਨ ਸਸਤੇ ਪਲਾਨ। ਸਭ ਤੋਂ ਪਹਿਲਾਂ ਦੱਸ ਦਈਏ ਕਿ ਹਾਂ, ਜੀਓ ਦੁਆਰਾ ਕਿਹੜੇ ਪਲਾਨ ਜਾਰੀ ਕੀਤੇ ਗਏ ਹਨ। ਇਸ ਸੂਚੀ ਵਿੱਚ ਪਹਿਲਾ ਪਲਾਨ ਇੱਕ ਸੌ ਨੱਬੇ ਰੁਪਏ ਦਾ ਹੈ, ਜਿਸ ਵਿੱਚ ਤੁਹਾਨੂੰ ਅਠਾਈ ਦਿਨ ਵੈਧਤਾ ਮਿਲੇਗੀ ਅਤੇ ਦੂਜਾ ਇਸ ਸੂਚੀ ਵਿੱਚ ਦੂਜਾ ਪਲਾਨ ਇਹ ਹੈ ਪੰਜ ਸੌ ਰੁਪਏ ਵਿੱਚ ਹੋਏਗਾ ਅਤੇ ਜਿਸ ਵਿੱਚ ਤੁਹਾਨੂੰ ਚੁਰਾਸੀ ਦਿਨ ਵੈਧਤਾ ਮਿਲੇਗੀ। ਖਬਰ ਨੂੰ ਅੰਤ ਤੱਕ ਵੇਖਣ ਲਈ ਆਪ ਸਭ ਦਾ ਧੰਨਵਾਦ।